ਸਤਿ ਸ੍ਰੀ ਅਕਾਲ ਦੋਸਤੋ। ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ, ਇਹ ਰੇਲਵੇ ਦੇ ਵਿੱਚ ਜਿਹੜੀਆਂ ਪੋਸਟਾਂ ਨਿਕਲੀਆਂ ਨਾ ਰੇਲਵੇ ਪ੍ਰੋਟੈਕਸ਼ਨ ਫੋਰਸ ਦੀਆਂ, ਉਸ ਵਿਸ਼ੇ 'ਚ ਬਣਾ ਰਹੇ ਹਾਂ। ਦੋਸਤੋ, ਆਪਣੇ ਰੇਲਵੇ ਰਿਕਰੂਟਮੈਂਟ ਬੋਰਡ ਦੀ ਜਿਹੜੀ ਵੈਬਸਾਈਟ ਆ, ਉਹ ਓਪਨ ਕਰ ਲੈਣੀ ਹੈ, rrbapply.gov.in। ਉਸ ਤੋਂ ਬਾਅਦ ਇਹ ਵਾਲਾ ਪੇਜ ਓਪਨ ਹੋ ਜਾਏਗਾ ਦੋਸਤੋ। ਇਸ ਦੇ ਵਿੱਚ ਤੁਸੀਂ ਆਪਣਾ ਜਿਹੜਾ ਵੀ ਰੇਲਵੇ ਰਿਕਰੂਟਮੈਂਟ ਬੋਰਡ ਹੈਗਾ, ਉਹ ਚੂਜ਼ ਕਰ ਲੈਣਾ। ਜਿੱਦਾਂ ਕਿ ਸਾਡਾ ਚੰਡੀਗੜ੍ਹ ਹੈਗਾ ਤਾਂ ਅਸੀਂ ਚੰਡੀਗੜ੍ਹ ਕਰਾਂਗੇ, ਤੁਸੀਂ ਕੋਈ ਵੀ ਕਰ ਸਕਦੇ ਜਿਹੜਾ ਵੀ ਤੁਹਾਡਾ ਹੈਗਾ। ਤਾਂ ਇਹਦੇ ਵਿੱਚ ਆ ਜਿਹੜੇ ਜਿੰਨੇ ਵੀ ਨੋਟੀਫਿਕੇਸ਼ਨ ਆ, ਉਹ ਸ਼ੋਅ ਹੋ ਚੁੱਕੀ ਆ। ਇਸ ਦੇ ਵਿੱਚ ਆਪਣੇ ਕਾਂਸਟੇਬਲ ਦੀ ਭਰਤੀ ਭਰਨੀ ਆ ਤਾਂ 1 ਨੰਬਰ 'ਤੇ ਹੈ, 14/4/2024 ਨੂੰ ਇਹ ਨੋਟੀਫਿਕੇਸ਼ਨ, ਯਾਨੀ ਕਿ ਅੱਜ ਹੀ ਲਾਂਚ ਹੋਇਆ। ਅਤੇ ਜੇ ਤੁਸੀਂ ਸਬ ਇੰਸਪੈਕਟਰ ਦੀ ਭਰਨੀ ਹੈ ਤਾਂ ਉਹ 2 ਨੰਬਰ 'ਤੇ ਹੈ। ਸਬ ਇੰਸਪੈਕਟਰ BA base 'ਤੇ ਆ ਔਰ ਕਾਂਸਟੇਬਲ ਜਿਹੜਾ ਉਹ 10th base 'ਤੇ ਆ। ਦੋਸਤੋ, ਜਿਹੜੀ ਕਾਂਸਟੇਬਲ ਦੀ ਪੋਸਟ ਆ, ਇਸ ਬਾਰੇ ਤੁਹਾਨੂੰ ਜਾਣਕਾਰੀ ਦੇ ਦੇਵਾਂ। ਇਹਦੇ ਵਿੱਚ ਜਨਰਲ ਲਈ ਫੀਸ ਜਿਹੜੀ ਹੈਗੀ ਹੈ 500 ਰੁਪਈਆ, SC, ST, ex serviceman, female ਅਤੇ ਟਰਾਂਸਜੈਂਡਰ ਅਤੇ ਮਿਨੋਰਟੀ ਵਾਲੇ ਜਿਹੜੇ ਕੈਂਡੀਡੇਟ ਹੈਗੇ ਨੇ, ਉਹਨਾਂ ਵਾਸਤੇ 250 ਰੁਪਈਏ ਆ। ਇਸ ਦੀ ਜਿਹੜੀ ਲਾਸਟ ਡੇਟ ਆ ਦੋਸਤੋ, 14 ਮਈ 2024 ਹੈ। ਅਤੇ ਇਸ ਦੀ ਜਿਹੜੀ ਕੁਆਲੀਫਿਕੇਸ਼ਨ ਹੈ, ਉਹ 10th ਪਾਸ ਆ। ਅਤੇ ਕਾਂਸਟੇਬਲ ਦੀਆਂ ਜਿਹੜੀਆਂ ਟੋਟਲ ਜਿਹੜੀਆਂ ਪੋਸਟਾਂ ਹੈਗੀਆਂ, 4208 ਪੋਸਟਾਂ ਨੇ ਟੋਟਲ ਆਲ ਇੰਡੀਆ ਦੇ ਵਿੱਚ। ਔਰ ਜਿਹੜੀ ਇਹਦੀ ਏਜ ਹੈ, ਜਨਰਲ ਲਈ 18 ਤੋਂ 28 ਸਾਲ ਆ ਅਤੇ SC ਲਈ 5 ਸਾਲ ਦੀ ਛੋਟ ਹੈ ਇਸ ਦੇ ਵਿੱਚ, ਯਾਨੀ ਕਿ ਉਹਨਾਂ ਲਈ 18 ਤੋਂ 33 ਸਾਲ ਆ। ਤਾਂ ਦੋਸਤੋ, ਜੇ ਤੁਸੀਂ ਇਸ ਦੇ ਲਈ ਪੂਰਾ ਜਿਹੜਾ ਨੋਟੀਫਿਕੇਸ਼ਨ ਪੜ੍ਹਨਾ ਤਾਂ ਤੁਸੀਂ ਪਹਿਲੇ ਆਪਸ਼ਨ 'ਤੇ ਟਿਕ ਕਰ ਸਕਦੇ ਹੋ, CN number RPF 02 2024 for the post of constable। ਜੇ ਤੁਸੀਂ ਇਹਦੇ ਲਈ ਅਪਲਾਈ ਕਰਨਾ ਤਾਂ ਨੀਚੇ ਲਿਖਿਆ "Click here to apply", ਇਸ 'ਤੇ ਟਿਕ ਕਰ ਦੇਣਾ। ਇਸ 'ਤੇ ਜਦੋਂ ਤੁਸੀਂ ਲਿੰਕ 'ਤੇ ਕਲਿੱਕ ਕਰੋਗੇ ਤਾਂ ਆਹ ਵਾਲਾ ਇੰਟਰਫੇਸ ਖੁੱਲ੍ਹ ਜਾਏਗਾ। ਇਸ ਦੇ ਵਿੱਚ ਜੇਕਰ ਤੁਸੀਂ ਨਵਾਂ ਅਪਲਾਈ ਕਰਨਾ, ਦੋਸਤੋ, ਨਵਾਂ ਅਪਲਾਈ ਵਾਲਾ ਜਿਹੜਾ ਲਿੰਕ ਹੈ ਜੀ, ਓਪਨ ਨਹੀਂ ਹੋਇਆ। ਜਦੋਂ ਲਿੰਕ ਓਪਨ ਹੋ ਜਾਏਗਾ, ਉਸ ਤੋਂ ਬਾਅਦ ਜਿਹੜੀ ਨਵੀਂ ਵੀਡੀਓ ਤੁਹਾਡੇ ਲਈ ਪਾ ਦਿੱਤੀ ਜਾਊਗੀ। ਫਿਲਹਾਲ ਤੁਹਾਨੂੰ ਜਿਹੜੀ ਮੋਟੀ ਮੋਟੀ ਜਾਣਕਾਰੀ ਮੈਂ ਦੇ ਦਿੱਤੀ ਹੈ।